ਆ ਦੇਖੋ, ਵਿੱਚੇ ਸੁਭਾਸ਼ ਨਗਰ ਤੇ ਵਿੱਚੇ ਬੰਸਾਂ ਵਾਲਾ ਬਾਜ਼ਾਰ ਜਿਹੜਾ, ਹਾਲ ਦੇਖੋ ਕੀ ਬਣਿਆ ਆ ਬਾਜ਼ਾਰ ਦਾ। ਜਿਹੜੇ ਦੁਕਾਨਾਂ ਵਾਲੇ ਆ ਸਾਹਮਣੇ ਦੇਖ ਲਓ ਖੜੇ ਆ, ਲੇਕਿਨ ਜਲ ਥਲ ਜਲ ਥਲ ਹੋਈ ਪਈ ਆ। ਪਾਣੀ ਉਹ ਧੁਰ ਤੱਕ ਆ, ਦੇਖ ਲਓ ਅਸੀਂ ਵੀ ਕਿਤੇ ਖੜੇ ਆ। ਆ ਲਓ, ਆ ਲਓ, ਇਹ ਦੂਜੀ ਸਾਈਡ ਦੇਖ ਸਕਦੇ ਆ ਦੇਖੋ। ਹਾਂਜੀ, ਲਓ ਜੀ, ਜਿਹੜਾ ਪਾਣੀ ਦਾ ਨਿਕਾਸ ਕੋਈ ਨਹੀਂ ਹੈਗਾ। ਜਿਹੜੇ ਜਿਹੜੇ ਦੁਕਾਨਾਂ ਵਾਲੇ ਆ, ਆਹ ਦੇਖੋ ਬਾਹਰ ਬੈਠੇ ਆ। ਜਿਹੜੇ ਦੁਕਾਨਦਾਰ ਆ ਜੀ, ਬਾਲਟੀਆਂ ਨਾਲ ਪਾਣੀਆਂ ਕੱਢ ਰਿਹਾ। ਉਹ ਦੇਖੋ, ਉਹਦੇ ਉਹਦੇ ਇੰਨਾ ਪਾਣੀ। ਠੀਕ ਆ ਜੀ। ਲਓ ਜੀ, ਬਾਜ਼ਾਰ ਦੇ ਵਿੱਚ, ਲਓ ਜੀ, ਅਸੀਂ ਜਿਹੜਾ ਗਊਸ਼ਾਲਾ ਰੋਡ ਉੱਥੇ ਅਸੀਂ ਮੌਜੂਦ ਆ, ਪਰ ਜੇ ਲਿਫਾਫੇ ਦੇਖੋ ਕਿੰਨੇ ਗੰਦੇ ਵਿੱਚ ਆ ਰਹੇ ਆ, ਤਾਂ ਬਿਮਾਰੀਆਂ ਨੂੰ ਇਹ ਸੱਦਾ ਜ਼ਰੂਰ ਦੇਣਗੇ। ਉਹ ਦੇਖੋ, ਇੱਕ ਨੌਜਵਾਨ ਜਾ ਰਿਹਾ ਵਿੱਚ, ਤਾਂ ਸਾਰੇ ਆਪਣੇ ਆਪਣੇ ਉਹ ਵਾਈਪਰ ਲੈ ਖੜੇ, ਪਾਣੀ ਕੱਢਦੇ ਅੰਦਰੋਂ। ਪਰ ਗੱਲ ਇਹ ਆ ਵੀ ਮੀਂਹ ਹੋਰ ਆ ਰਿਹਾ, ਪਾਣੀ ਜਿਹੜਾ ਨਿਕਲਦਾ ਇੰਨੀ ਜਲਦੀ ਨਹੀਂ ਨਿਕਲ ਰਿਹਾ, ਨਿਕਾਸ ਨਹੀਂ ਹੈ। ਦੇਖੋ ਕਿੰਨਾ ਪਾਣੀ ਆ। ਤੇ ਅਗਲੀ ਖਬਰ ਤੁਹਾਨੂੰ ਬੱਸ ਅੱਡੇ ਦੇ ਕੋਲ ਜਾ ਕੇ ਦਿਖਾਉਂਦੇ ਆ। ਆਓ ਚੱਲਦੇ ਹਾਂ ਜੀ। ਲਓ ਜੀ, ਸਲਮਾ ਰੋਡ, ਅਸੀਂ ਸਲਮਾ ਰੋਡ ਪਹੁੰਚ ਚੁੱਕੇ ਹਾਂ, ਜਿੱਥੇ ਪਾਣੀ ਦਾ ਜਿਹੜਾ ਤਕਰੀਬਨ ਸਾਡਾ ਮੋਟਰਸਾਈਕਲ ਵੀ ਅੱਧਾ ਡੁੱਬ ਗਿਆ ਸੀ। ਆਹ ਦੇਖੋ, ਉਹਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਉਹਨਾਂ ਨੇ ਬੈਂਚ ਵੀ ਰੱਖਿਆ ਤੇ ਸਕੂਟਰੀਆਂ ਵੀ ਰੱਖੀਆਂ ਵੀ ਇੱਧਰ ਕੋਈ ਆਵੇ ਨਾ, ਵੀ ਜਿਹੜਾ ਪਾਣੀ ਜਿਹੜਾ ਜ਼ਿਆਦਾ। ਹਲੋ, ਤੁਹਾਨੂੰ ਪਾਣੀ ਵੀ ਦਿਖਾਤਾ, ਅੱਗੇ ਚੱਲ ਕੇ ਜਿਹੜੀ ਰਿਪੋਰਟ ਆ ਬੱਸ ਅੱਡੇ ਦੀ ਉਹ ਵੀ ਦਿਖਾਉਂਦੇ ਆ। ਹੂੰ ਹੂੰ ਹੂੰ
ਮੋਹਣੀ ਬਾਬਾ ਮੰਦਿਰ ਦੇ ਅੱਗੇ ਦੇਖੋ ਪਾਣੀ ਕਿੱਦਾਂ ਲਹਿਰਾਂ ਆ ਰਹੀਆਂ ਤੇ ਇਦਾਂ ਆ ਜਿਵੇਂ ਸਮੁੰਦਰ ਬਣਿਆ ਹੁੰਦਾ।
ਹੂੰ
ਪਾਣੀ ਦੀਆਂ ਛੱਲਾਂ ਹਰ ਦੁਕਾਨ ਦੇ ਅੰਦਰ ਜਾ ਰਹੀਆਂ।
ਇਹ ਹਰ ਨਹੀਂ, ਹਰ ਸਾਲ ਇੱਦਾਂ ਹੁੰਦੀ ਹੈ ਜੀ।
ਹਰ ਸਾਲ ਹੀ ਜਦ ਐਨ ਜ਼ੋਰਦਾਰ ਮੀਂਹ ਹੁੰਦਾ ਤੇ ਇਦਾਂ ਹੀ ਬਾਰਿਸ਼ ਹੋ ਰਹੀ ਹੈ, ਇਦਾਂ ਹੀ ਦੁਕਾਨਾਂ 'ਚ ਪਾਣੀ ਜਾਂਦਾ।
ਅੱਛਾ, ਤੇ ਕਿੰਨਾ ਕਿੰਨਾ ਪਾਣੀ ਖੜ ਜਾਂਦਾ ਇੱਥੇ?
ਬਸ ਇਹ ਸ਼ਾਮ ਤੱਕ ਨਹੀਂ ਜਾਣਾ, ਰਾਤ ਨੂੰ ਵਿਹਲਾ ਹੋਣਾ ਜੀ ਇਹ ਪਾਣੀ।
ਰਾਤ ਨੂੰ ਹੋਣਾ, ਤੇ ਕੰਮ ਕਾਰ ਨਹੀਂ ਚੱਲਣੇ।
ਕੰਮ ਕਾਰ ਨਹੀਂ ਠੱਪ ਹੈ, ਬੈਠੇ ਵਿਹਲੇ ਬੈਠੇ ਸਵੇਰ ਦੇ ਕੰਮ ਕੋਈ ਗਾਹਕ ਮੰਡੀ ਗਾਹਕ ਆਊਗਾ ਤਾਂ ਸਾਡੇ ਕੋਲ ਆਊਗਾ।
ਠੀਕ ਆ, ਤੇ ਪਾਣੀ ਤਾਂ ਬਹੁਤ ਲੰਘਣ ਨੂੰ ਤਾਂ ਜਗ੍ਹਾ ਹੈ ਨਹੀਂ।
ਨਾ ਪਾਣੀ ਲੰਘ ਨਹੀਂ ਸਕਦੇ, ਐਕਟਿਵਾ ਦੇ ਵਿੱਚ ਰੁਕ ਜਾਂਦੀਆਂ, ਇੰਨਾ ਪਾਣੀ ਆ।
ਠੀਕ ਆ, ਠੀਕ ਆ, ਠੀਕ ਆ।
ਉਹ ਦੇਖੋ ਗੱਡੀਆਂ ਵਾਪਸ।
ਮੁਹੱਲਾ ਪ੍ਰੇਮਪੁਰਾ ਫਗਵਾੜਾ ਦਾ ਇੱਕ ਖਾਸ ਮੁਹੱਲਾ ਆ। ਥੋੜ੍ਹੀ ਜਿਹੀ ਬਰਸਾਤ ਦੇ ਕਾਰਨ ਦੇਖੋ ਕਿੰਨਾ ਜਲ ਥਲ ਹੋਇਆ ਪਿਆ। ਤੇਰਾਂ ਗਲੀਆਂ, ਤੇਰਾਂ ਤੇਰਾਂ ਗਲੀਆਂ ਇਸ ਟਾਈਮ ਪਾਣੀ ਨਾਲ ਭਰੀਆਂ ਹੋਈਆਂ। ਸਭ ਤੋਂ ਦੁੱਖ ਦੀ ਗੱਲ ਹੈ ਕਿ ਸਾਡਾ ਗੁਰੂ ਘਰ ਹੈ, ਉਹ ਵੀ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਬਹੁਤ ਵਾਰੀ ਪ੍ਰਸ਼ਾਸਨ ਦੇ ਮੂਹਰੇ ਅਪੀਲ ਕੀਤੀ ਹੈ ਕਿ ਇਹ ਜਿਹੜਾ ਸੀਵਰ ਲਾਈਨ ਪਈ ਹੈ, ਇਹਦੀ ਸਫਾਈ ਕਰਾਈ ਜਾਵੇ, ਪਰ ਕਿਸੇ ਵੀ ਅਧਿਕਾਰੀ ਦੇ ਵੱਲੋਂ ਅੱਜ ਤੱਕ ਇਹਦੇ ਬਾਰੇ ਨਹੀਂ ਸੋਚਿਆ ਗਿਆ।
ਕਿੰਨੇ ਚਿਰ ਤੋਂ ਹੋ ਰਿਹਾ ਹੈ?
ਇਹ ਹਰ ਛੋਟੀ ਜਿਹੀ ਬਰਸਾਤ ਦੇ ਕਾਰਨ ਇਹ ਪਾਣੀ ਖੜ ਜਾਂਦਾ ਜੀ। ਸਮਾਂ ਥੋੜ੍ਹਾ ਜਿਹਾ ਮੀਂਹ ਪਵੇ, ਪੰਦਰਾਂ ਮਿੰਟ ਮੀਂਹ ਪੈ ਗਿਆ ਤੇ ਪ- ਪ੍ਰੇਮਪੁਰਾ ਡੁੱਬ ਗਿਆ।
ਹੂੰ
ਪਰ ਇਹ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜਿਹੜੀ ਇੱਥੇ ਮੇਨ ਲਾਈਨ ਪਈ ਹੈ ਸੀਵਰੇਜ ਦੀ, ਉਹਨੂੰ ਪ੍ਰੋਪਰ ਉਹਦੀ ਸਫਾਈ ਕੀਤੀ ਜਾਵੇ ਤਾਂ ਜੋ ਇਹ ਪਾਣੀ ਨਿਰੰਤਰ ਨਿਕਲ ਸਕੇ।
ਠੀਕ ਆ। ਤੇ ਪਾਣੀ ਜਿਹੜਾ ਦੁਕਾਨਾਂ 'ਚ ਵੀ ਚਲੇ ਜਾਂਦਾ ਕਿ ਨਹੀਂ?
ਸਾਰੇ ਜੀ ਘਰ ਇਸ ਟਾਈਮ ਦੁਕਾਨਾਂ ਜਿੰਨੀਆਂ ਨੀਵੇਂ ਘਰ ਆ, ਜਿੰਨੀਆਂ ਦੁਕਾਨਾਂ ਆ, ਸਾਰੀਆਂ ਟੋਟਲੀ ਪਾਣੀ ਨਾਲ ਭਰੀਆਂ ਹੋਈਆਂ ਆ।
ਸਾਰੇ ਦੇ ਪਾਣੀ
ਤੇਰਾਂ ਗਲੀਆਂ, ਤੇਰਾਂ ਦੀਆਂ ਤੇਰਾਂ ਹੀ ਡੁੱਬੀਆਂ ਪਈਆਂ ਇਸ ਟਾਈਮ ਪਾਣੀ 'ਚ।
ਕਾਫੀ ਮੁਸ਼ਕਲ ਆਉਂਦੀ ਹੈ ਨਾ।
ਬਹੁਤ ਮੁਸ਼ਕਿਲ ਆਉਂਦੀ ਕਿ ਜਿੰਨਾ ਲਿਫਾਫਾ ਗੈਵਰੇਜ ਆ, ਸਾਰੀ ਗਲੀਆਂ ਦੇ ਘਰਾਂ ਦੇ ਵਿੱਚ ਚਲੀ ਜਾਂਦੀ ਹੈ। ਬੱਚਿਆਂ ਦਾ ਘਰੋਂ ਨਿਕਲਣਾ ਔਖਾ ਹੋਇਆ ਹੈ, ਬੜਾ ਔਖਾ ਹੈ ਜੀ। ਹਰ ਚੀਜ਼ ਦੀ ਦੁਵਿਧਾ ਆ ਰਹੀ ਹੈ ਇਸ ਟਾਈਮ। ਦੁੱਧ ਪਾਣੀ ਕੁਛ ਵੀ ਲਿਆਉਣਾ ਹੈ, ਉਹਨੂੰ ਬਾਹਰ ਆਉਣਾ ਪੈਣਾ, ਪਰ ਬਾਹਰ ਆਉਣ ਦੇ ਲਈ ਪਾਣੀ ਦੇ ਵਿੱਚ ਖੜ੍ਹਨਾ ਪੈਣਾ। ਔਰ ਇਸ ਬਿਮਾਰੀ ਦੇ ਕਾਰਨ ਕਈ ਸਾਡੇ ਕਈ ਮੁਹੱਲੇ ਦੇ ਲੋਕ ਆ ਜਿਨ੍ਹਾਂ ਦੇ ਪੈਰ ਫਿੰਸੀਆਂ ਫੋੜਿਆਂ ਨਾਲ ਭਰੇ ਪਏ ਆ। ਤੁਸੀਂ ਮੇਰੇ ਨਾਲ ਜਾ ਕੇ ਦੇਖ ਸਕਦੇ ਹੋ, ਕਈ ਲੋਕ ਇੱਦਾਂ ਦੇ ਜਿਹੜੇ ਫਿੰਸੀਆਂ ਫੋੜਿਆਂ ਦੇ ਕਾਰਨ ਬਿਮਾਰ ਹੋ ਕੇ ਬੈਠੇ ਆਪਣੇ ਘਰਾਂ ਦੇ ਵਿੱਚ, ਇਹਦੇ ਪਾਣੀ ਦੀ ਬਦੌਲਤ।
ਠੀਕ ਆ,
ਸੋ ਸਾਡੀ ਪ੍ਰਸ਼ਾਸਨ ਬਾਰੇ ਇਹ ਅਪੀਲ ਹੈ ਕਿ ਜਲਦ ਤੋਂ ਜਲਦ ਇਹਦੇ ਬਾਰੇ ਸੋਚਿਆ ਜਾਵੇ ਤਾਂ ਜੋ ਅਸੀਂ ਵੀ ਆਪਣੇ ਆਪ ਨੂੰ ਫਗਵਾੜੇ ਦੇ ਨੁਮਾਇੰਦੇ ਸਮਝੀਏ, ਫਗਵਾੜੇ ਦੇ ਇਨਸਾਨ ਸਮਝੀਏ, ਸਾਨੂੰ ਵੀ ਇਨਸਾਨਾਂ ਦੀ ਗਿਣਤੀ 'ਚ ਲਿਆਇਆ ਜਾਵੇ।
ਹੱਲ ਕੀਤਾ ਜਾਵੇ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਜੀ।
ਲਓ ਜੀ, ਗੱਡੀਆਂ ਦੇਖ ਲਓ, ਪੂਰੇ ਟਾਇਰ ਡੁੱਬੇ ਹੋਵਾ ਗੱਡੀਆਂ ਦੇ। ਆ ਲਓ, ਪਾਣੀ ਦੀਆਂ ਛੱਲਾਂ ਦੇਖ ਲਓ, ਸਮੁ- ਸਮੁੰਦਰ ਵਾਂਗ ਆ ਰਹੀਆਂ ਛੱਲਾਂ। ਆ ਦੇਖੋ, ਹਰਗੋਬਿੰਦ ਨਗਰ ਦੇਖੋ ਜੀ, ਪਾਣੀ ਕਿੰਨਾ ਖੜਾ ਹਰ ਹਰਗੋਬਿੰਦ ਨਗਰ। ਤਕਰੀਬਨ ਮੇਰਾ ਖਿਆਲ ਆ ਵੀ ਆਉਣ ਜਾਣ ਵਾਲੇ ਰਾਹੀਆਂ ਨੂੰ ਬੜੀ ਮੁਸ਼ਕਲ ਹੋ ਰਹੀ ਆ। ਲਓ ਜੀ, ਮਹੱਲਾ ਪ੍ਰੇਮਪੁਰਾ।
ਮੁਹੱਲਾ ਪ੍ਰੇਮਪੁਰਾ ਫਗਵਾੜਾ ਦਾ ਇੱਕ ਖਾਸ ਮੁਹੱਲਾ ਆ। ਥੋੜ੍ਹੀ ਜਿਹੀ ਬਰਸਾਤ ਦੇ ਕਾਰਨ ਦੇਖੋ ਕਿੰਨਾ ਜਲ ਥਲ ਹੋਇਆ ਪਿਆ। ਤੇਰਾਂ ਗਲੀਆਂ, ਤੇਰਾਂ ਤੇਰਾਂ ਗਲੀਆਂ ਇਸ ਟਾਈਮ ਪਾਣੀ ਨਾਲ ਭਰੀਆਂ ਹੋਈਆਂ। ਸਭ ਤੋਂ ਦੁੱਖ ਦੀ ਗੱਲ ਹੈ ਕਿ ਸਾਡਾ ਗੁਰੂ ਘਰ ਹੈ, ਉਹ ਵੀ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਬਹੁਤ ਵਾਰੀ ਪ੍ਰਸ਼ਾਸਨ ਦੇ ਮੂਹਰੇ ਅਪੀਲ ਕੀਤੀ ਹੈ ਕਿ ਇਹ ਜਿਹੜਾ ਸੀਵਰ ਲਾਈਨ ਪਈ ਹੈ, ਇਹਦੀ ਸਫਾਈ ਕਰਾਈ ਜਾਵੇ, ਪਰ ਕਿਸੇ ਵੀ ਅਧਿਕਾਰੀ ਦੇ ਵੱਲੋਂ ਅੱਜ ਤੱਕ ਇਹਦੇ ਬਾਰੇ ਨਹੀਂ ਸੋਚਿਆ ਗਿਆ।
ਕਿੰਨੇ ਚਿਰ ਤੋਂ ਹੋ ਰਿਹਾ ਹੈ?
ਇਹ ਹਰ ਛੋਟੀ ਜਿਹੀ ਬਰਸਾਤ ਦੇ ਕਾਰਨ ਇਹ ਪਾਣੀ ਖੜ ਜਾਂਦਾ ਜੀ। ਸਮਾਂ ਥੋੜ੍ਹਾ ਜਿਹਾ ਮੀਂਹ ਪਵੇ, ਪੰਦਰਾਂ ਮਿੰਟ ਮੀਂਹ ਪੈ ਗਿਆ ਤੇ ਪ- ਪ੍ਰੇਮਪੁਰਾ ਡੁੱਬ ਗਿਆ।
ਹੂੰ
ਪਰ ਇਹ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜਿਹੜੀ ਇੱਥੇ ਮੇਨ ਲਾਈਨ ਪਈ ਹੈ ਸੀਵਰੇਜ ਦੀ, ਉਹਨੂੰ ਪ੍ਰੋਪਰ ਉਹਦੀ ਸਫਾਈ ਕੀਤੀ ਜਾਵੇ ਤਾਂ ਜੋ ਇਹ ਪਾਣੀ ਨਿਰੰਤਰ ਨਿਕਲ ਸਕੇ।
ਠੀਕ ਆ।
ਕਿਹੜਾ ਬਈ?
ਜੀ ਦੇਖੋ, ਇੱਥੇ ਬਹੁਤ ਜ਼ਿਆਦਾ ਪਾਣੀ ਹੈਗਾ ਆ।
ਹੂੰ।
ਇਹ ਆਪਾਂ ਨੂੰ ਸੀਵਰੇਜ ਸਿਸਟਮ ਵਧੀਆ ਕਰਨਾ ਚਾਹੀਦਾ।
ਕਿਹੜਾ ਸਕੂਲ ਹੈ ਇਹ?
ਸਵਾਮੀ ਸੰਤਾਸ।
ਅੱਛਾ ਅੱਛਾ।
ਹਾਂਜੀ।
ਤੇ ਇੱਥੇ ਕੋਈ ਨਿਕਾਸ ਹੈ ਨਹੀਂ ਪਾਣੀ ਦਾ?
ਹਾਂ, ਨਹੀਂ, ਇੱਥੇ ਕੀਤਾ ਹੈਗਾ, ਬਟ ਇਸ ਵਾਰ ਪਹਿਲੀ ਵਾਰ ਜ਼ਿਆਦਾ ਪਾਣੀ ਪੈ ਗਿਆ।
ਅੱਛਾ।
ਹਾਂਜੀ।
ਠੀਕ ਆ। ਹਾਂ। ਲਓ ਜੀ, ਇਹਨਾਂ ਨੇ ਪਾਣੀ ਹੋਣ ਦੇ ਬਾਵਜੂਦ ਵੀ ਐਕਟਿਵਾ ਰੋੜ ਕੇ ਲੈ ਕੇ ਜਾਣੀਆਂ ਪੈਂਦੀਆਂ। ਉਹ ਦੇਖ ਲਓ, ਆਹ ਤਾਂ ਐਕਟਿਵਾ ਜਿਹੜੀ ਆ ਵਿੱਚੇ ਪਈ ਆ। Swami Sant Das public school, senior secondary school.